ਮਹਿਲਾ ਦੇ ਟੌਪਸ ਉਤਾਰਨ ਆਏ ਚੋਰਾਂ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਸਾਹਮਣੇ ਤੋਂ ਆ ਰਹੇ ਨੌਜਵਾਨਾਂ ਨੇ ਚੋਰਾਂ ਨੂੰ ਦਬੋਚ ਲਿਆ ਅਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਚੋਰਾਂ ਦਾ ਜੰਮ ਕੇ ਕੁਟਾਪਾ ਚਾੜਿਆ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ।
ਇੱਕ ਦੌੜ ਗਿਆ।
ਇੱਕ ਦੌੜ ਗਿਆ। ਉਹ ਥੋੜਾ ਅੱਗੇ।
ਦਰਅਸਲ ਬਟਾਲਾ ਦੇ ਕਪੂਰੀ ਗੇਟ ਨੇੜੇ ਲੁਟੇਰਿਆਂ ਵੱਲੋਂ ਰਸਤੇ 'ਚ ਜਾਂਦੀ ਇੱਕ ਮਹਿਲਾ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਾਜ ਰਾਣੀ ਨਾਮ ਦੀ ਔਰਤ ਸਮਾਨ ਲੈ ਕੇ ਆਪਣੇ ਘਰ ਜਾ ਰਹੀ ਸੀ ਕਿ ਰਸਤੇ ਵਿੱਚ ਦੋ ਲੁਟੇਰੇ ਮੋਟਰਸਾਈਕਲ ਤੇ ਆਏ ਅਤੇ ਔਰਤ ਦੇ ਕੰਨਾਂ ਵਿੱਚੋਂ ਜਬਰੀ ਸੋਨੇ ਦੇ ਟੌਪਸ ਉਤਾਰ ਕੇ ਫਰਾਰ ਹੋਣ ਲੱਗੇ। ਇਸ ਦੌਰਾਨ ਔਰਤ ਨੇ ਰੌਲਾ ਪਾ ਦਿੱਤਾ। ਇਹ ਦੇਖਦਿਆਂ ਸਾਹਮਣੇ ਤੋਂ ਸਕੂਟੀ ਤੇ ਆ ਰਹੇ ਦੋ ਨੌਜਵਾਨਾਂ ਨੇ ਲੁਟੇਰਿਆਂ ਦੇ ਮੋਟਰਸਾਈਕਲ ਨੂੰ ਫੜ ਲਿਆ ਅਤੇ ਟੌਪਸ ਉਤਾਰਨ ਵਾਲੇ ਲੁਟੇਰੇ ਨੂੰ ਕਾਬੂ ਕਰ ਲਿਆ। ਹਾਲਾਂਕਿ ਇਸ ਦੌਰਾਨ ਦੂਜਾ ਲੁਟੇਰਾ ਭੱਜਣ 'ਚ ਕਾਮਯਾਬ ਰਿਹਾ।
ਇੱਕ ਦੌੜ ਗਿਆ।
ਇੱਕ ਦੌੜ ਗਿਆ। ਉਹ ਥੋੜਾ ਅੱਗੇ।
ਉਧਰ ਮਹਿਲਾ ਮੁਤਾਬਕ ਉਹ ਸਮਾਨ ਲੈ ਕੇ ਆਪਣੇ ਘਰ ਆ ਰਹੀ ਸੀ ਤਾਂ ਉਸ ਦੇ ਨਾਲ ਉਸ ਦਾ ਪੋਤਾ ਵੀ ਸੀ ਅਤੇ ਜਦੋਂ ਲੁਟੇਰੇ ਨੇ ਉਸ ਦੇ ਕੰਨਾਂ ਨੂੰ ਹੱਥ ਪਾਇਆ ਤਾਂ ਉਸ ਨੂੰ ਲੱਗਿਆ ਕਿ ਉਸ ਦਾ ਪੋਤਾ ਪਿੱਛੇ ਤੋਂ ਆ ਕੇ ਉਸ ਨਾਲ ਸ਼ਰਾਰਤ ਕਰ ਰਿਹਾ ਹੈ, ਪਰ ਲੁਟੇਰੇ ਨੇ ਉਸ ਦੇ ਕੰਨਾਂ ਦੇ ਟੌਪਸ ਖੋਹ ਲਏ, ਜਿਸ ਤੋਂ ਬਾਅਦ ਰੌਲਾ ਪਾਉਣ ਤੇ ਲੋਕਾਂ ਨੇ ਉਹਨਾਂ ਨੂੰ ਕਾਬੂ ਕਰ ਲਿਆ ਅਤੇ ਜੰਮ ਕੇ ਛਿੱਤਰ ਪਰੇਡ ਕੀਤੀ।
ਮੇਰਾ ਨਾਂ ਰਾਜ ਰਾਣੀ। ਕੀ ਹੋਇਆ ਕੀ ਸੀ? ਹੋਇਆ ਸੀ, ਮੈਂ ਤੇ ਮੇਰਾ ਪੋਤਾ ਆਣ ਡੇ ਸੀ ਬਾਜ਼ਾਰ ਤੋਂ, ਤੇ ਉਹ ਅੱਗੇ ਸਾਈਕਲ ਤੇ ਸੀ, ਮੈਂ ਪਿੱਛੇ ਪੈਦਲ ਆਉਣ ਡਈ ਸੀ। ਮੈਂ ਘੜਾ ਜਿਹਾ ਫੜਿਆ ਦਾ ਸੀ ਹੱਥ ਵਿੱਚ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਹੌਲੀ ਹੌਲੀ ਤੁਰਨ ਡਈ ਰਹੀ ਹਾਂ ਤੇ ਇਹ ਮੈਨੂੰ ਲੱਭਾ ਨਹੀਂ ਬੇਟਾ। ਬਾਅਦ ਚ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਤਾਂ ਇਕੱਲੀ ਤੁਰੀ ਜਾਣ ਡਈ ਤੇ ਮੇਰੇ ਕੋਲ ਘੜਾ ਚੁੱਕ ਕੇ ਨਹੀਂ ਤੁਰਿਆ ਜਾਂਦਾ ਪਿਆ। ਮਗਰੋਂ ਆਇਆ ਤੇ ਇਹਨੇ ਮੇਰੇ ਆਣ ਕੇ ਪਹਿਲਾਂ ਟੋਪੀ ਤਾਂਹ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ, ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਝੁਕਾਣੀ ਦੇਣ ਡਿਆ ਦਾ ਆ। ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਹਿਆ, ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ। ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਣ ਡੇ ਨੇ, ਉਹਨਾਂ ਨੇ ਆਣ ਕੇ ਟੱਕਰ ਮਾਰ ਕੇ ਸੁੱਟ ਦਿੱਤਾ। ਤੇ ਜਿਹੜਾ ਮਗਰਲਾ ਸੀ ਜਿਹਨੇ ਟਾਪਸ ਲਾਹਿਆ, ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ। ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ। ਤੇ ਇਹ ਆ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਤਾਂ ਹੈ ਹੀ ਆ, ਪਰ ਉਂਝ ਇਹ ਆ ਵੀ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਜੇ ਮੇਰੇ ਨਾਲ ਵੀ ਇਹ ਕੰਮ ਹੋਇਆ, ਹੋਰ ਵੀ ਕਿਸੇ ਨਾਲ ਹੋ ਸਕਦਾ ਆ।
ਤੁਸੀਂ ਵੀ ਕੁੱਟਿਆ?
ਮੇਰੇ ਕੋਲ, ਜਨਾਨੀ ਨੇ ਕੀ ਕੁੱਟਣਾ ਹੁੰਦਾ? ਜਨਾਨੀ ਨੇ ਕੀ ਕੁੱਟਣਾ? ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ, ਜਨਾਨੀ ਕੀ ਕਰ ਸਕਦੀ ਹੈ? ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ, ਮੈਂ ਕਹਿੰਦਾ ਆਖਣੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਨੇ, ਤੇ ਮੇਰੇ ਕੋਲ ਕੀ ਆ ਜਾ ਕੇ ਚਪੇੜ ਹੀ ਵੱਜਣੀ ਸੀ ਮੇਰੇ ਕੋਲ, ਜਾਂ ਮੁੱਕੀ ਮਾਰ ਲੈਣੀ ਜਾਂ ਚਪੇੜ ਵੱਜਣੀ, ਹੋਰ ਮੈਂ ਕੀ।
ਇਸ ਦੌਰਾਨ ਲੁਟੇਰੇ ਕੋਲੋਂ ਮਹਿਲਾ ਦੇ ਟੌਪਸ ਵਾਪਸ ਕਰਵਾਏ ਗਏ। ਉਧਰ ਇਹ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ, ਪਰ ਟੌਪਸ ਉਤਾਰਨ ਵਾਲੇ ਲੁਟੇਰੇ ਨੂੰ ਇਹ ਲੁੱਟ ਕਰਨੀ ਮਹਿੰਗੀ ਪੈ ਗਈ, ਕਿਉਂਕਿ ਲੋਕਾਂ ਵੱਲੋਂ ਉਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.